ਅੱਜ ਕਾਨਪੁਰ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਦਰਾਂ ਦੇ ਕਰੀਬ ਪ੍ਰੋਜੈਕਟਸ ਦਾ ਕਰਨਗੇ ਉਦਘਾਟਨ ਅਤੇ ਰੱਖਣਗੇ ਨੀਂਹ ਪੱਥਰ। ਯੂਪੀ ਨੂੰ ਦੇਣਗੇ ਸੰਤਾਲੀ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਦੀ ਸੌਗਾਤ। ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਸ਼ੁਭਮ ਦਿਵੇਦੀ ਦੇ ਪਰਿਵਾਰ ਦੇ ਨਾਲ ਵੀ ਕਰ ਸਕਦੇ ਨੇ ਮੁਲਾਕਾਤ। ਅਰਬ ਸਾਗਰ ਦੇ ਵਿੱਚ ਤਾਇਨਾਤ ਆਈਐਨਐਸ ਵਿਕਰਾਂਤ ਤੇ ਪਹੁੰਚਣਗੇ ਰੱਖਿਆ ਮੰਤਰੀ ਰਾਜਨਾਥ ਸਿੰਘ। ਆਪਰੇਸ਼ਨ ਸਿੰਦੂਰ ਦੇ ਵਿੱਚ ਸ਼ਾਮਲ ਨੌ ਸੈਨਿਕ ਅਤੇ ਅਫਸਰਾਂ ਦੇ ਨਾਲ ਕਰਨਗੇ ਮੁਲਾਕਾਤ। ਬੀਐਸਐਫ ਦੇ ਡਾਇਰੈਕਟਰ ਜਨਰਲ ਦਲਜੀਤ ਸਿੰਘ ਨੇ ਕੀਤਾ ਪੁੰਛ ਦਾ ਦੌਰਾ। ਪਾਕਿਸਤਾਨ ਦੀ ਗੋਲੀਬਾਰੀ ਦੇ ਪੀੜਤ ਪਰਿਵਾਰਾਂ ਦੇ ਨਾਲ ਕੀਤੀ ਮੁਲਾਕਾਤ, ਨੁਕਸਾਨੇ ਘਰਾਂ ਦਾ ਵੀ ਲਿਆ ਜਾਇਜ਼ਾ। ਵੈਸਟ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਦੀ ਪ੍ਰਧਾਨ ਮੰਤਰੀ ਤੇ ਵਿਵਾਦਤ ਟਿੱਪਣੀ। ਆਪਰੇਸ਼ਨ ਸਿੰਦੂਰ ਨੂੰ ਦੱਸਿਆ ਛੋਟੀ ਜਿਹੀ ਗੱਲ, ਕਿਹਾ pm ਇਸ ਤਰ੍ਹਾਂ ਗੱਲ ਕਰਦੇ ਜਿਵੇਂ ਹਰ ਮਹਿਲਾ ਦੇ ਪਤੀ ਹੋਣ, ਆਪਣੀ ਪਤਨੀ ਨੂੰ ਸਿੰਦੂਰ ਕਿਉਂ ਨਹੀਂ ਦਿੰਦੇ ਪ੍ਰਧਾਨ ਮੰਤਰੀ। ਵਿਦੇਸ਼ ਮੰਤਰਾਲੇ ਨੇ ਮੁੜ ਦੁਹਰਾਇਆ, ਪਾਕ ਦੇ ਨਾਲ ਸਿਰਫ ਪੀਓਕੇ ਨੂੰ ਲੈ ਕੇ ਹੋਵੇਗੀ ਗੱਲ, ਅੱਤਵਾਦ ਅਤੇ ਗੱਲਬਾਤ ਇਕੱਠੇ ਨਹੀਂ ਹੋ ਸਕਦੇ, ਪਹਿਲਾਂ ਅੱਤਵਾਦੀਆਂ ਤੇ ਕਾਰਵਾਈ ਕਰੇ ਪਾਕਿਸਤਾਨ। ਪੰਜਾਬ ਸਰਕਾਰ ਨੇ ਇੱਕ ਸੌ ਚਾਲੀ ਕਰੋੜ ਰੁਪਏ ਦੇ ਅਮਰੂਦ ਘੁਟਾਲੇ ਦੇ ਵਿੱਚ ਰੈਵਨਿਊ ਅਫਸਰ ਤੇ ਮੁਕੱਦਮਾ ਚਲਾਉਣ ਦੀ ਦਿੱਤੀ ਪ੍ਰਵਾਨਗੀ, ਕਈ ਹਾਈ ਪ੍ਰੋਫਾਈਲ ਲੋਕ ਵੀ ਘੁਟਾਲੇ ਦੇ ਵਿੱਚ ਸ਼ਾਮਿਲ। ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਬਰਖਾਸਤ ਡੀਐਸਪੀ ਗੁਰਸ਼ੇਰ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ, ਪੰਜਾਬ ਦੇ ਗ੍ਰਹਿ ਸਕੱਤਰ ਤੋਂ ਜਵਾਬ ਤਲਬ, ਐਸਆਈਟੀ ਤੋਂ ਮੰਗਿਆ ਜਵਾਬ। ਸੰਧੂ ਨੇ ਐਫਆਈਆਰ ਦੇ ਵਿੱਚ ਕਾਰਵਾਈ ਨੂੰ ਦਿੱਤੀ ਹੈ ਚੁਣੌਤੀ। ਗੁਰਮੀਤ ਸਿੰਘ ਹੋਣਗੇ ਫਾਜ਼ਿਲਕਾ ਦੇ ਨਵੇਂ ਐਸਐਸਪੀ, ਜ਼ੋਨਲ ਏਆਈਜੀ ਸੀਆਈਡੀ ਪਟਿਆਲਾ ਤੋਂ ਐਸਐਸਪੀ ਫਾਜ਼ਿਲਕਾ ਬਣੇ ਗੁਰਮੀਤ ਸਿੰਘ। ਚਾਰ ਦਿਨ ਦੇ ਰਿਮਾਂਡ ਤੇ ਭੇਜੇ ਗਏ ਵਿਧਾਇਕ ਰਮਨ ਅਰੋੜਾ, ਪੰਜ ਦਿਨਾਂ ਦੇ ਰਿਮਾਂਡ ਦੇ ਬਾਅਦ jalandhar ਕੋਰਟ ਦੇ ਵਿੱਚ ਕੀਤਾ ਗਿਆ ਸੀ ਪੇਸ਼। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਹੋਈ ਹੈ ਵਿਧਾਇਕ ਦੀ ਗ੍ਰਿਫਤਾਰੀ। ਐਸਜੀਪੀਸੀ ਦੇ ਵਫਦ ਦੀ ਪਟਨਾ ਸਾਹਿਬ ਕਮੇਟੀ ਨਾਲ ਹੋਈ ਮੀਟਿੰਗ, ਪੰਜ ਪਿਆਰਿਆਂ ਵੱਲੋਂ ਹੋਏ ਆਦੇਸ਼ ਨੂੰ ਲੈ ਕੇ ਹੋਈ ਚਰਚਾ। ਐਸਜੀਪੀਸੀ ਪ੍ਰਧਾਨ ਨੂੰ ਆਪਣੀ ਰਿਪੋਰਟ ਸੌਂਪੇਗਾ ਵਫਦ। ਮ੍ਰਿਤਕ ਕੌਂਸਲਰ ਹਰਜਿੰਦਰ ਸਿੰਘ ਦੇ ਪਰਿਵਾਰ ਨੂੰ ਮਿਲੇ ਸੁਖਬੀਰ ਸਿੰਘ ਬਾਦਲ, ਹਰਜਿੰਦਰ ਦੇ ਪਰਿਵਾਰ ਦੇ ਨਾਲ ਵੰਡਾਇਆ ਦੁੱਖ। ਅਕਾਲੀ ਦਲ ਦੇ ਕੌਂਸਲਰ ਸਨ ਹਰਜਿੰਦਰ ਸਿੰਘ। ਅਮਲੋਹ ਦੇ ਵਿੱਚ ਹੋਈ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ, ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਰਹੇ ਮੌਜੂਦ। ਪੰਜਾਬ ਦੀ ਸਾਰੀ ਲੀਡਰਸ਼ਿਪ ਵੀ ਰੈਲੀ ਦੇ ਵਿੱਚ ਹੋਈ ਸ਼ਾਮਿਲ। ਚੰਡੀਗੜ੍ਹ ਦੇ ਵਿੱਚ ਮੀਟਿੰਗ ਤੋਂ ਬਾਅਦ ਕਿਸਾਨਾਂ ਦਾ ਐਲਾਨ, ਅਗਸਤ ਦੇ ਪਹਿਲੇ ਹਫ਼ਤੇ ਦੇ ਵਿੱਚ ਲਾਇਆ ਜਾਵੇਗਾ ਮੋਰਚਾ। ਰਾਜੇਵਾਲ ਬੋਲੇ, ਪਾਣੀ ਦੇ ਮੁੱਦੇ ਤੇ ਵੀ ਲੜਾਂਗੇ ਲੜਾਈ, ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦਾ ਵੀ ਕਰਾਂਗੇ ਵਿਰੋਧ। ਸ੍ਰੀ ਮੁਕਤਸਰ ਸਾਹਿਬ ਪਹੁੰਚੇ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰ ਨੂੰ ਚੇਤਾਵਨੀ। ਪਿੰਡ ਕਸੋਆਣਾ ਦੇ ਵਿੱਚ ਪਾਈਪਲਾਈਨ ਝੜਪ ਦੇ ਦੌਰਾਨ ਗ੍ਰਿਫਤਾਰ ਕੀਤੇ ਚੌਂਹਠ ਕਿਸਾਨਾਂ ਦੀ ਜਲਦ ਰਿਹਾ ਕਰਨ ਦੀ ਮੰਗ, ਰਿਹਾਈ ਨਾ ਹੋਣ ਤੇ ਡੀਸੀ ਦਫ਼ਤਰ ਅੱਗੇ ਲਾਇਆ ਜਾਵੇਗਾ ਧਰਨਾ। ਬਠਿੰਡਾ ਦੇ ਵਿੱਚ ਬੰਦੀ ਨਿਹੰਗ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਨੇ ਕੀਤਾ ਪ੍ਰਦਰਸ਼ਨ, ਡਿਪਟੀ ਕਮਿਸ਼ਨਰ ਨੂੰ ਸੌਂਪਿਆ ਮੰਗ ਪੱਤਰ, ਬੇਅਦਬੀ ਮਾਮਲੇ ਦੇ ਵਿੱਚ ਵੀ ਇਨਸਾਫ ਦੀ ਕੀਤੀ ਮੰਗ। ਜੰਮੂ ਕਸ਼ਮੀਰ ਦੇ ਕੁਝ ਹਿੱਸਿਆਂ ਦੇ ਵਿੱਚ ਭਾਰੀ ਗੜੇਮਾਰੀ, ਬਾਰਾਮੂਲਾ ਤੇ ਉਰੀ ਦੇ ਵਿੱਚ ਹੋਈ ਗੜੇਮਾਰੀ, ਭਾਰੀ ਮੀਂਹ ਤੇ ਗੜੇਮਾਰੀ ਦੇ ਨਾਲ ਫਸਲ ਖਰਾਬ। ਜੰਮੂ ਕਸ਼ਮੀਰ ਦੇ ਪਟਨੀਟੌਪ ਪਹੁੰਚੀ ਅਦਾਕਾਰਾ ਹੁਮਾ ਕੁਰੈਸ਼ੀ, ਸ਼ਾਂਤੀ ਆਪਸੀ ਸਾਂਝ ਦਾ ਦਿੱਤਾ ਸੁਨੇਹਾ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਘਟੀ ਹੈ ਸੈਲਾਨੀਆਂ ਦੀ ਗਿਣਤੀ। ਫਤਿਹਗੜ੍ਹ ਸਾਹਿਬ ਦੇ ਵਿੱਚ ਵਿਕਸਿਤ ਖੇਤੀ ਸੰਕਲਪ ਅਭਿਆਨ ਦੀ ਸ਼ੁਰੂਆਤ ਗੁਰਮੀਤ ਸਿੰਘ ਖੁੱਡੀਆਂ ਨੇ ਫਤਿਹਗੜ੍ਹ ਸਾਹਿਬ ਤੋਂ ਕੀਤੀ ਸ਼ੁਰੂਆਤ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੰਦਰਾਂ ਦਿਨ ਕਰਵਾਏ ਜਾਣਗੇ ਪ੍ਰੋਗਰਾਮ।